ਘੋੜਿਆਂ ਨਾਲ ਪੰਜਾਬ ਦਾ, ਸਿੱਖਾਂ ਦਾ ਸਦੀਆਂ ਪੁਰਾਣਾ ਰਿਸ਼ਤਾ ਹੈ। ਲੱਖਾਂ ਲੱਖਾਂ ਦੇ, ਕਰੋੜਾਂ ਕਰੋੜਾਂ ਦੇ ਘੋੜੇ ਜਿਹੜੇ ਨੇ ਹੈਗੇ, ਇਹ ਘੋੜੇ ਦੀ ਕੀ ਖਾਸੀਅਤ?
ਇਹ ਜੰਗੀ ਘੋੜੇ ਆ ਜੀ ਤੇ ਸਾਡੇ ਪੰਜਾਬ ਦੀ ਨਸਲ ਆ। ਇਹਨਾਂ 'ਚ ਨਿੱਡਰਤਾ, ਦਲੇਰੀ ਜਿਹੜੀ ਆ, ਉਹ ਆਮ ਘੋੜਿਆਂ ਦੇ ਨਾਲੋਂ ਬਹੁਤ ਜ਼ਿਆਦਾ ਵੱਖਰੀ ਆ। ਇਹਨਾਂ ਦਾ ਖੂਨ ਬਹੁਤ ਗਰਮ ਆ, ਮਤਲਬ ਉੱਦਾਂ ਬੰਦੇ ਦੇ ਨਾਲ ਇਹ ਪ੍ਰੇਮ ਵਾਲੇ ਆ, ਪਰ ਜੰਗ ਦੇ ਮੈਦਾਨ 'ਚ ਇਹ ਪੂਰੇ ਉਹ ਆ। ਦੂਜੇ ਘੋੜਿਆਂ ਨਾਲੋਂ ਇਹ ਮੇਨ ਖਾਸ ਗੱਲ ਕੀ ਹੈ, ਇੱਥੇ ਕੋਈ ਪਟਾਕਾ ਚਲਾ ਦਈਏ ਤੇ ਘੋੜੇ ਮਤਲਬ ਕਿੱਲੇ ਤੜਾ ਜਾਂਦੇ ਆ ਜੀ। ਇਹਦੇ ਉੱਪਰ ਬੈਠ ਕੇ ਫਾਇਰ ਕਰੀ ਚੱਲੋ, ਕਿਰਪਾਨਾਂ ਚਲਾਈ ਚੱਲੋ, ਇਹਨੂੰ ਕੋਈ ਮਤਲਬ ਹੀ ਨਹੀਂ। ਸੁਣ ਲੋ ਸਰੋਤਿਓ, ਸੁਣਾਵਾਂ ਤੁਹਾਨੂੰ ਗੱਲ ਇੱਕ, ਧੁਰ ਤੋਂ ਪ੍ਰੇਮ ਹੁੰਦਾ ਘੋੜੇ ਤੇ ਸਵਾਰ ਦਾ। ਕਰਮਾਂ 'ਚ ਲਿਖੇ ਆਉਂਦੇ ਧੁਰ ਦਰਗਾਹੋਂ ਘੋੜੇ, ਵੱਡੇ ਵੱਡੇ ਧਨੀਆਂ ਦੇ ਲੇਖਾਂ 'ਚ ਵਪਾਰ ਨਾ। ਇਹ ਪੰਜਾਬ ਦੇ ਬਰੀਡਰਾਂ ਨੂੰ ਅਪੀਲ ਆ ਜੀ ਵੀ ਕਿਸੇ ਨੂੰ ਮਤਲਬ ਇਹ ਨਹੀਂਗਾ ਵੀ ਵਕੀਲ ਨੂੰ ਬਚਾਓ ਜਾਂ ਮਤਲਬ ਇਹਦੀ Blood Line ਨੂੰ ਬਚਾਓ, ਪੰਜਾਬ ਨਸਲ ਦਾ ਕੋਈ ਵੀ ਘੋੜਾ ਉਹਨੂੰ ਬਚਾਓ।
ਸ਼੍ਰੀ ਮੁਕਤਸਰ ਸਾਹਿਬ ਦੇ ਪਸ਼ੂ ਮੇਲੇ ਤੇ ਮੌਜੂਦ ਆ, ਤਾਂ ਇੱਥੇ ਪੰਜਾਬ ਨਹੀਂ, ਗਵਾਂਢੀ ਰਾਜਾਂ ਤੋਂ ਵੀ ਵੱਖ-ਵੱਖ ਤਰ੍ਹਾਂ ਦੇ ਘੋੜੇ, ਵੱਖ-ਵੱਖ ਨਸਲਾਂ ਦੇ ਘੋੜੇ ਇੱਥੇ ਘੋੜੇ ਘੋੜੀਆਂ ਪਹੁੰਚੇ ਹੋਏ ਨੇ। ਤਾਂ ਤੁਹਾਨੂੰ ਦੱਸ ਦਿੰਨੇ ਆ ਕਿ ਇੱਥੇ ਇੱਕ ਅਜਿਹਾ ਘੋੜਾ ਵੀ ਮੌਜੂਦ ਆ ਜਿੱਥੇ ਨੁਕਰੇ, ਮਾਰਵਾੜੀ ਤੇ ਮੱਝੂ ਕੇ ਲਾਈਨ ਦੇ ਘੋੜੇ ਜਿਹੜੇ ਉੱਥੇ ਮੌਜੂਦ ਆ। ਇੱਕ ਪੰਜਾਬ ਲਾਈਨ ਦਾ ਘੋੜਾ ਵੀ ਇੱਥੇ ਮੌਜੂਦ ਆ, ਜਿਹੜਾ ਕਿ ਜੰਗੀ ਘੋੜਾ ਜਿਹਨੂੰ ਕਿਹਾ ਜਾਂਦਾ ਹੈ, ਕਿਉਂਕਿ ਘੋੜਿਆਂ ਨਾਲ ਪੰਜਾਬ ਦਾ, ਸਿੱਖਾਂ ਦਾ ਸਦੀਆਂ ਪੁਰਾਣਾ ਰਿਸ਼ਤਾ ਹੈ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਸਮੇਂ ਦੀ ਗੱਲ ਕੀਤੀ ਜਾਵੇ, ਉਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਵੇਲੇ ਤੋਂ ਹੀ ਸਿੱਖਾਂ ਕੋਲ ਘੋੜੇ, ਸਿੱਖਾਂ ਕੋਲ ਜੰਗੀ ਸਮਾਨ ਜਿਹੜਾ ਉਹ ਮੌਜੂਦ ਆ। ਤੇ ਆਹ ਅੱਜ ਘੋੜਾ ਤੁਹਾਨੂੰ ਦਿਖਾ ਦਿੰਨੇ ਆ। ਮੇਰੇ ਪਿੱਛੇ ਤੁਸੀਂ ਇਹ ਜਿਹੜਾ ਘੋੜਾ ਦੇਖ ਰਹੇ ਹੋ ਵਕੀਲ, ਇਹ ਜੰਗੀ ਘੋੜਾ ਹੈ। ਤਾਂ ਇਹ ਘੋੜੇ ਦੀ ਜਿਹੜੀ ਆ, ਵਕੀਲ ਦੀ ਜਿਹੜੀ ਆ ਗੱਲਬਾਤ ਇਹਦੇ ਕਰਾਂਗੇ ਆਪਾਂ ਪ੍ਰਿਤਪਾਲ ਸਿੰਘ ਬਰਗਾੜੀ ਉਹਨਾਂ ਨਾਲ ਕਿ ਕਿਹੜੀ ਲਾਈਨ ਦਾ ਘੋੜਾ ਹੈ, ਇਹ ਜੰਗੀ ਘੋੜਾ ਇਹਨਾਂ ਕੋਲ ਕਿਵੇਂ ਆਇਆ, ਕਿਉਂਕਿ ਜੰਗਾਂ ਯੁੱਧਾਂ ਦੇ ਵੇਲੇ ਇਹ ਘੋੜੇ ਜਿਹੜੇ, ਜਿਨ੍ਹਾਂ ਨੂੰ ਜਾਨ ਭਾਈ ਦਾ ਨਾਮ ਗੁਰੂ ਸਾਹਿਬ ਦੇ ਵੇਲੇ ਤੋਂ ਦਿੱਤਾ ਗਿਆ ਸੀ, ਇਹ ਘੋੜਿਆਂ ਦੀ ਅੱਜ ਗੱਲ ਕਰਾਂਗੇ, ਕਿਉਂਕਿ ਬਹੁਤ ਸਾਰੀਆਂ ਨਸਲਾਂ ਨੇ, ਜਿਵੇਂ ਨੁਕਰੇ, ਜਿਵੇਂ ਮਾਰਵਾੜੀ, ਜਿਵੇਂ ਮੱਝੂ ਕੇ ਲਾਈਨ, ਤੇ ਇਹ ਆ ਜੰਗੀ ਘੋੜਾ। ਪ੍ਰਿਤਪਾਲ ਸਿੰਘ ਬਰਗਾੜੀ ਸਾਡੇ ਨਾਲ ਨੇ। ਜਿੱਥੇ ਪ੍ਰਿਤਪਾਲ ਸਿੰਘ ਬਰਗਾੜੀ ਜਿਹੜੇ ਨੇ, ਜਿੱਥੇ ਕਵੀਸ਼ਰੀ ਗਾਉਣ ਦਾ ਸ਼ੌਂਕ ਰੱਖਦੇ ਨੇ, ਤੇ ਘੋੜਿਆਂ ਦਾ ਸ਼ੌਂਕ ਵੀ ਉਹਨਾਂ ਪਾਲਿਆ ਨੇ। ਪ੍ਰਿਤਪਾਲ ਜੀ, ਬਹੁਤ ਸਾਰੇ ਸ਼ੌਂਕ, ਜਿਵੇਂ ਤੁਹਾਡੇ ਕੋਲ ਕਵੀਸ਼ਰੀ ਦਾ ਸ਼ੌਂਕ ਹੈ, ਘੋੜਿਆਂ ਦਾ ਸ਼ੌਂਕ ਹੈ, ਇੱਥੇ ਤਰ੍ਹਾਂ ਤਰ੍ਹਾਂ ਦੇ ਘੋੜੇ ਜਿਹੜੇ ਪਹੁੰਚੇ ਹੋਏ ਨੇ। ਇਹ ਇੱਕ ਵੱਖਰੀ ਨਸਲ ਦਾ ਘੋੜਾ, ਤੁਸੀਂ ਪੰਜਾਬ ਲਾਈਨ ਦਾ ਘੋੜਾ ਜਿਹੜਾ ਕਹਿ ਰਹੇ ਹੋ, ਕਿ ਇਹਦਾ ਕੀ ਇਤਿਹਾਸ ਹੈ, ਕਿ ਇਹ ਘੋੜਾ ਕਿਹੜੀ ਲਾਈਨ ਦਾ, ਕਿੱਥੋਂ ਤੁਹਾਡੇ ਕੋਲ ਆਇਆ, ਕਿਵੇਂ ਇਹਦਾ ਅੱਗੇ ਵੰਸ਼ ਚੱਲਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਕਰਾਮਾਤੀ ਦਾ ਬੱਚਾ ਵਾ ਜੀ ਤੇ ਇਹ ਬੁੱਢਾ ਦਲ ਦੀ Blood Line ਆ ਜੀ। ਦਲ ਪੰਥ 'ਚ ਚੱਲਦਾ ਸੀਗਾ, ਇਹ ਵੀ ਪਹਿਲਾਂ ਦਲ 'ਚ ਹੀ ਚੱਲਦਾ ਸੀਗਾ ਤੇ ਦਲ ਪੰਥ 'ਚੋਂ ਇਹ ਬੇਨਤੀ ਕਰਕੇ ਤੇ ਬਰੀਡਿੰਗ ਵਾਸਤੇ ਲਿਆਂਦਾ ਜੀ ਆਪਾਂ।
ਅੱਛਾ, ਇਹ ਜਿਹੜੇ ਇਹਨਾਂ ਘੋੜਿਆਂ ਦੀ ਕੀ ਖਾਸੀਅਤ ਹੈ? ਕਿਉਂਕਿ ਘੋੜੇ ਤਾਂ ਹੋਰ ਵੀ ਬਹੁਤ ਨੇ, ਲੱਖਾਂ ਲੱਖਾਂ ਦੇ, ਕਰੋੜਾਂ ਕਰੋੜਾਂ ਦੇ ਘੋੜੇ ਜਿਹੜੇ ਨੇ ਹੈਗੇ, ਇਹ ਘੋੜੇ ਦੀ ਕੀ ਖਾਸੀਅਤ ਆ?
ਇਹ ਜੰਗੀ ਘੋੜੇ ਆ ਜੀ ਤੇ ਸਾਡੇ ਪੰਜਾਬ ਦੀ ਨਸਲ ਆ। ਇਹਨਾਂ 'ਚ ਨਿੱਡਰਤਾ, ਠੀਕ ਹੈ ਜੀ, ਦਲੇਰੀ ਜਿਹੜੀ ਆ ਉਹ ਆਮ ਘੋੜਿਆਂ ਦੇ ਨਾਲੋਂ ਬਹੁਤ ਜ਼ਿਆਦਾ ਵੱਖਰੀ ਆ। ਇਹਨਾਂ ਦੀ ਮਜ਼ਬੂਤੀ, ਇਹ ਜਿੱਦਾਂ ਸੌਮਿਆ ਉੱਡਾ ਹੀ ਗਿੱਟਾ ਏ, ਠੀਕ ਹੈ ਨਾ ਜੀ। ਇਹ ਨਹੀਂ ਗਾ ਵੀ ਗਿੱਟੇ ਤੋਂ ਪਤਲਾ ਵਾ ਘੋੜੇ ਨੂੰ, ਇਹ ਜਿਹੋ ਜਿਹਾ ਵਾ ਸਾਰੇ ਪਾਸੇ ਇੱਕੋ ਜਿਹਾ, ਠੀਕ ਹੈ ਜੀ। ਇਹਦੀ ਮਜ਼ਬੂਤੀ ਆ ਜਿਹੜੀ ਮਤਲਬ ਵੀ ਉਹ ਆਮ ਘੋੜਿਆਂ ਦੇ ਨਾਲੋਂ ਬਹੁਤ ਜ਼ਿਆਦਾ ਵੱਖਰੀ ਆ, ਕਿਉਂਕਿ ਇਹ ਜੰਗਾਂ 'ਚ ਵਰਤਣ ਵਾਲੇ ਘੋੜੇ ਆ ਜੀ, ਠੀਕ ਹੈ। ਅਤੇ ਜੰਗਾਂ 'ਚ ਵਰਤੇ ਵੀ ਗਏ, ਇਹਨਾਂ ਦਾ ਖੂਨ ਬਹੁਤ ਗਰਮ ਆ। ਮਤਲਬ ਉੱਦਾਂ ਬੰਦੇ ਦੇ ਨਾਲ ਇਹ ਪ੍ਰੇਮ ਵਾਲੇ ਆ, ਪਰ ਜੰਗ ਦੇ ਮੈਦਾਨ 'ਚ ਇਹ ਪੂਰੇ ਉਹ ਆ।
ਜਿਵੇਂ ਮੈਂ ਜ਼ਿਕਰ ਕੀਤਾ ਗੁਰੂ ਹਰਗੋਬਿੰਦ ਸਾਹਿਬ ਦੇ ਵੇਲੇ ਤੋਂ ਸਿੱਖਾਂ ਕੋਲ ਘੋੜੇ, ਸਿੱਖਾਂ ਕੋਲ ਜੰਗੀ ਸ਼ਸਤਰ ਜਿਹੜੇ ਨੇ, ਇਹ ਉਸ ਵੇਲੇ ਦੀ Blood Line ਚੱਲੀ ਆ ਰਹੀ ਹੈ।
ਇਹ ਮਹਾਰਾਜਾ ਰਣਜੀਤ ਸਿੰਘ ਵੇਲੇ ਤੋਂ ਚੱਲੀ ਆ ਜੀ Blood Line. ਹਾਂਜੀ, ਮਹਾਰਾਜਾ ਰਣਜੀਤ ਸਿੰਘ ਵੇਲੇ ਤੋਂ, ਮਤਲਬ ਬੁੱਢਾ ਦਲ ਦੇ ਵਿੱਚ ਇਹਦੇ ਦਾਦੇ ਪੜਦਾਦੇ ਜਿਹੜੇ ਆ ਬੁੱਢਾ ਦਲ 'ਚ ਸੇਵਾ ਕਰਦੇ ਰਹੇ ਆ, ਗੱਦੀ 'ਤੇ ਰਹੇ ਆ ਜੀ। ਅਤੇ ਇਹ ਵੀ ਗੱਦੀ 'ਤੇ ਹੀ ਸੀਗਾ ਘੋੜਾ, ਇਹਦਾ ਬਾਪ ਗੱਦੀ 'ਤੇ ਰਿਹਾ ਜੀ, ਉਹਦਾ ਨਾਮ ਕਰਾਮਾਤੀ ਸੀਗਾ। ਹਾਂਜੀ।
ਅੱਛਾ, ਫਿਰ ਤੁਸੀਂ ਇਹ ਖਰੀਦਿਆ ਬੇਨਤੀ ਕਰਕੇ ਜਾਂ ਤੁਹਾਨੂੰ ਸੇਵਾ ਦੇ ਵਿੱਚ ਦੇ ਦਿੱਤਾ ਉਹਨਾਂ ਨੇ?
ਨਹੀਂ, ਇਹ ਵਿਸ਼ੇ ਤੋਂ ਬਾਹਰ ਦੀਆਂ ਗੱਲਾਂ ਵਾ, ਕਿਉਂਕਿ ਇਹਦੇ ਕੋਈ ਇਹਦਾ ਮੁੱਲ ਹੀ ਨਹੀਂ ਗਾ ਕੋਈ ਜੀ, ਇਹਦਾ ਕੋਈ ਮੁੱਲ ਨਹੀਂ ਗਾ। ਅਤੇ ਇਹ ਤਾਂ ਬਸ ਐਂ ਆ ਵੀ ਸਾਰੀ ਮਿਹਨਤ ਹੀ ਇਹ 'ਤੇ ਲੱਗੀ ਹੈ ਜੀ। ਜੀ।
ਤਾਂ ਅੱਛਾ, ਹੋਰ ਕੀ ਕੀ ਖਾਸੀਅਤ ਹੈ ਇਸ ਘੋੜੇ ਦੇ ਵਿੱਚ? ਤੇ ਜੇਕਰ ਬਾਕੀ ਘੋੜਿਆਂ ਦੀ ਗੱਲ ਕੀਤੀ ਜਾਵੇ, ਬਾਕੀ ਘੋੜੇ ਕਈ ਹੁੰਦੇ, ਕਈ ਸਵਾਰੀ ਕਰਨ ਵਾਲੇ ਕਈ ਘੋੜੇ ਹੁੰਦੇ ਆ, ਕਈ ਸਵਾਰੀ ਤੋਂ ਬਿਨਾਂ, ਕਈ ਸੁੰਦਰ ਦਿੱਖ ਵਾਲੇ ਘੋੜੇ ਹੁੰਦੇ ਆ, ਕਈ ਸਵਾਰੀ ਵਾਲੇ ਹੁੰਦੇ। ਇਹ ਸਵਾਰੀ ਵਾਲਾ ਵੀ ਹੈ, ਦਿੱਖ ਵਾਲਾ ਵੀ ਹੈ?
ਇਹ ਸਾਰੇ ਕਾਸੇ ਵਾਲਾ ਜੀ ਇਹ। ਬਾਕੀ ਐਵੇਂ ਦੂਜੇ ਘੋੜਿਆਂ ਨਾਲੋਂ ਇਹ ਮੇਨ ਖਾਸ ਗੱਲ ਕੀ ਹੈ, ਇੱਥੇ ਕੋਈ ਪਟਾਕਾ ਚਲਾ ਦਈਏ ਤੇ ਘੋੜੇ ਮਤਲਬ ਕਿੱਲੇ ਤੜਾ ਜਾਂਦੇ ਆ ਜੀ। ਇਹਦੇ ਉੱਪਰ ਬੈਠ ਕੇ ਫਾਇਰ ਕਰੀ ਚੱਲੋ, ਕਿਰਪਾਨਾਂ ਚਲਾਈ ਚੱਲੋ, ਇਹਨੂੰ ਕੋਈ ਮਤਲਬ ਹੀ ਨਹੀਂ।
ਉਹ ਜੰਗ ਵਾਲਾ ਜੋ ਹੋਇਆ ਕਿ Blood Line ਉਹ ਆ ਕਿ ਜੋ ਮਰਜ਼ੀ ਕਰੀ ਚੱਲੋ।
ਹਾਂਜੀ। 2021 'ਚ ਲਾਲ ਕਿਲ੍ਹਾ ਫਤਿਹ ਕੀਤਾ ਜੀ, ਉਦੋਂ ਇਹ ਘੋੜਾ ਉੱਥੇ ਗਿਆ ਜੀ।
ਅੱਛਾ, ਇਹਦਾ ਨਾਂ ਕੀ ਆ?
ਇਹ ਵਕੀਲ ਆ ਜੀ ਇਹਦਾ ਨਾਮ।
ਅੱਛਾ, ਇਹ ਵਕੀਲ ਆ।
ਹਾਂਜੀ।
ਇਹ ਤੁਸੀਂ ਨਾਂ ਰੱਖਿਆ ਜਾਂ ਫਿਰ ਬੁੱਢਾ ਦਲ ਤੋਂ ਹੀ ਨਾਮ ਚੱਲਿਆ ਆ ਰਿਹਾ ਹੈ?
ਨਹੀਂ, ਇਹ ਸ਼ੁਰੂ ਤੋਂ ਹੀ ਨਾਮ ਇਹਦਾ ਵਕੀਲ ਰੱਖਿਆ ਜੀ।
ਅੱਛਾ, ਇੱਕ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦਾ ਇਹ ਦੱਸ ਰਹੇ ਕਿ Blood Line ਆ, ਤੇ ਇੱਕ ਵਾਰ ਇਹ ਕਾਠੀ ਤੇ ਵੀ ਆ ਜਿਹੜੀ ਆ ਉਹ ਤੁਹਾਡੀ ਨਿਗਾਹ ਮਰਵਾ ਦਿੰਦੇ ਆ ਘੋੜੇ ਦੀ ਕਾਠੀ ਦੇ ਉੱਤੇ, ਕਿ ਇਹ ਵੀ ਲਾਹੌਰ ਤੋਂ ਆਈ ਆ, ਜਿੱਥੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ, ਜਿੱਥੇ ਸਿੱਖਾਂ ਨੇ ਰਾਜ ਕੀਤਾ, ਉਹ ਸਿੱਖਾਂ ਦੀ ਰਾਜਧਾਨੀ ਲਾਹੌਰ। ਇਹ ਕਾਠੀ ਵੀ ਇਹਦੇ ਬਾਰੇ ਉੱਥੇ ਚੱਲਦੇ ਕਾਠੀ ਕੋਲ ਹੀ ਆਪਾਂ। ਇਹ ਭੱਜੂ ਤੇ ਨਹੀਂ ਘੋੜਾ ਹੁਣ ਇੱਥੋਂ? ਹਾਂ, ਤੇ ਇਹ ਕਾਠੀ ਆ, ਤੁਸੀਂ ਦੇਖ ਸਕਦੇ ਹੋ ਕਾਠੀ, ਤੇ ਇਹਦਾ ਸਾਜੋ ਸਮਾਨ ਜਿਹੜਾ ਘੋੜੇ ਦਾ ਹੋਰ ਆ। ਇਹ ਮਹਾਰਾਜਾ ਰਣਜੀਤ ਸਿੰਘ ਦੇ ਉਸ ਰਾਜ ਤੋਂ, ਲਾਹੌਰ ਜਿਹੜਾ ਖਾਲਸੇ ਦਾ ਰਾਜ ਰਿਹਾ, ਜਿੱਥੇ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ, ਇਹ ਉੱਥੋਂ ਆਈ ਹੈ। ਇਹ ਮੰਗਾਈ ਫਿਰ ਸਪੈਸ਼ਲ ਉੱਥੋਂ ਪ੍ਰਿਤਪਾਲ ਜੀ?
ਬਿਲਕੁਲ ਸਪੈਸ਼ਲ ਮੰਗਵਾਈਆਂ ਜੀ, 2-3 ਕਾਠੀਆਂ ਮੰਗਵਾਈਆਂ ਇਹਦੇ ਵਾਸਤੇ ਇਹਦੇ ਨਾਲ ਦੀਆਂ। ਇਹ ਆਪਣੇ ਇੱਥੇ ਚੜ੍ਹਦੇ ਪੰਜਾਬ 'ਚ ਮਿਲਦੀ ਨਹੀਂ, ਇਹ ਲਹਿੰਦੇ ਪੰਜਾਬ ਦੇ ਹੱਥ ਦੀ ਬਣੀ ਹੋਈ ਆ ਸਾਰੀ ਜੀ, ਤਿੱਲੇ ਦੀ ਕਢਾਈ ਆ ਅਤੇ ਬੜਾ ਸੋਹਣਾ ਕੰਮ ਕੀਤਾ ਵਾ ਇਹਦੇ 'ਤੇ।
ਜਿਵੇਂ ਉੱਥੋਂ ਦੀਆਂ ਜੁੱਤੀਆਂ ਦੀ ਬੜੀ ਖਾਸੀਅਤ ਹੈ ਕਿ ਪਾਕਿਸਤਾਨ ਦੇ ਵਿੱਚ ਅਜੇ ਵੀ ਬਹੁਤ ਸਾਰਾ ਵਿਰਸਾ ਉਹ ਪੰਜਾਬ ਦਾ ਸਾਂਭਿਆ ਪਿਆ ਏ।
ਜੀ। ਸਾਰਾ
ਉਹ ਲਾਹੌਰ ਦੀ ਰਾਜਧਾਨੀ, ਫਿਰ ਉਹ ਸ਼ੌਂਕ ਸੀ ਕਿ ਜੇ ਉਹ Blood Line ਦਾ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦਾ ਉਹ Blood Line ਚੱਲੀ ਆ ਰਹੀ ਆ, ਤੇ ਫਿਰ ਉੱਥੋਂ ਹੀ ਕਾਠੀ ਮੰਗਾਈ ਜਾਵੇ ਉਸ ਖਾਲਸਾ ਰਾਜ ਦੀ ਰਾਜਧਾਨੀ ਤੋਂ।
ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨਾਲ ਮਿਲਦੀ ਚੀਜ਼ ਕੋਈ ਵੀ ਮੈਨੂੰ ਮਿਲ ਜਾਵੇ, ਕੋਈ ਮੈਨੂੰ ਕਿਸੇ ਵੀ ਹੱਦ ਤੱਕ ਜਾਣਾ ਪਵੇ ਤੇ ਉਹਦੇ ਨਾਲ ਮੇਰਾ ਪ੍ਰੇਮ ਹੈ। ਹਾਂਜੀ।
ਅੱਛਾ, ਫਿਰ ਕੁਝ ਸੁਣਾ ਵੀ ਦਿਓ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨਾਲ ਮਿਲਦਾ ਜੁਲਦਾ ਇਹ ਘੋੜਾ ਵੀ ਇਹ ਤੁਹਾਡਾ ਉਸ Blood Line ਦਾ, ਇਹ ਕਾਠੀ ਵੀ ਤੁਸੀਂ ਉਸ ਲਾਹੌਰ ਤੋਂ ਮੰਗਾਈ ਹੈ।
ਜੀ ਜੀ ਜੀ, ਮੈਂ ਤੁਹਾਨੂੰ ਘੋੜਿਆਂ 'ਤੇ ਸੁਣਾਉਣਾ ਜੀ, ਕਿਉਂਕਿ ਹੁਣ ਘੋੜਿਆਂ ਦੀ ਮੰਡੀ 'ਚ ਖੜ੍ਹੇ ਆ ਨਾ। ਸੁਣ ਲੋ ਸਰੋਤਿਓ, ਸੁਣਾਵਾਂ ਤੁਹਾਨੂੰ ਗੱਲ ਇੱਕ, ਧੁਰ ਤੋਂ ਪ੍ਰੇਮ ਹੁੰਦਾ ਘੋੜੇ ਤੇ ਸਵਾਰ ਦਾ। ਕਰਮਾਂ 'ਚ ਲਿਖੇ ਆਉਂਦੇ ਧੁਰ ਦਰਗਾਹੋਂ ਘੋੜੇ, ਵੱਡੇ ਵੱਡੇ ਧਨੀਆਂ ਦੇ ਲੇਖਾਂ 'ਚ ਵਪਾਰ ਨਾ। ਘੋੜਿਆਂ ਦੀ ਦੁਨੀਆ ਦਾ ਵੱਖਰਾ ਸਵਾਦ ਹੁੰਦਾ, ਰੱਖਦਾ ਹੈ ਘੋੜਾ ਬੰਦਾ ਸ਼ੌਂਕ ਤੇ ਪਿਆਰ ਨਾ। ਦੇਵਤਿਆਂ ਦਾ ਰੂਪ ਇਹ ਰਹਿਣ ਵਿੱਚ ਮਾਤ ਲੋਕ ਵਿਗੜੇ ਵੇ ਕਾਜ ਬਹੁਤ ਘੋੜਾ ਹੈ ਸਵਾਰ ਦਾ। ਜੰਗ ਦੇ ਮੈਦਾਨ ਵਿੱਚ ਯੋਧੇ ਬਣ ਲੜਦੇ ਨੇ, ਘੋੜੇ ਉੱਤੋਂ ਵਾਰ ਘੈਂਟ ਹੁੰਦਾ ਤਲਵਾਰ ਦਾ। ਉਹ ਘੋੜਿਆਂ ਦੀ ਦੁਨੀਆ ਦਾ ਵੱਖਰਾ ਸਵਾਦ ਹੁੰਦਾ, ਰੱਖਦਾ ਹੈ ਘੋੜਾ ਬੰਦਾ ਸ਼ੌਂਕ ਤੇ ਪਿਆਰ ਨਾ। ਨੀਲੇ ਘੋੜੇ ਵਾਲੇ ਨੂੰ ਡੰਡੌਤ ਕਰਾਂ ਵਾਰੋ ਵਾਰੀ, ਰੱਖਿਓ ਧਿਆਨ ਸਦਾ ਘੋੜੇ ਪਰਿਵਾਰ ਦਾ। ਘੋੜੇ ਦੂਰ ਕਰਿਓ ਨਾ ਬਰਗਾੜੀ ਵਾਲਿਆਂ ਤੋਂ, ਘੋੜਿਆਂ ਬਗੈਰ ਇੱਕ ਪਲ ਨਹੀਂ ਗੁਜ਼ਾਰਦਾ। ਘੋੜਿਆਂ ਦੀ ਦੁਨੀਆ ਦਾ ਵੱਖਰਾ ਸਵਾਦ ਹੁੰਦਾ, ਰੱਖਦਾ ਹੈ ਘੋੜਾ ਬੰਦਾ ਸ਼ੌਂਕ ਤੇ ਪਿਆਰ ਨਾਲ।
ਤੁਸੀਂ ਨੀਲੇ ਘੋੜੇ ਦੀ ਗੱਲ ਕੀਤੀ, ਜਿਹੜੇ ਅਜੇ ਵੀ ਉਹ ਵੰਸ਼ ਮੌਜੂਦ ਹੈ ਹਜੂਰ ਸਾਹਿਬ ਦੇ ਵਿੱਚ, ਤੇ ਉਹ ਉਸ ਵੰਸ਼ ਦਾ ਸੋਚਿਆ ਕਦੇ ਕਿ ਜਿਵੇਂ ਸ਼ੌਂਕ ਹੈ ਤੁਹਾਨੂੰ ਕਿ ਉਹ ਵੀ ਘੋੜੇ ਲੈ ਕੇ, ਚਾਹੇ ਉੱਤੇ ਸਵਾਰੀ ਨਾ ਕਰੀਏ ਪਰ ਸ਼ੌਂਕ ਵਜੋਂ ਰੱਖੇ ਜਾਣ ਉਹ?
ਜਿਹੜਾ ਬਾਬਾ ਅਨਮੋਲ ਸਿੰਘ ਆ ਘੋੜਾ ਮਹਾਰਾਜ ਦੀ ਗੱਦੀ 'ਤੇ ਲੱਗਦਾ ਜੀ, ਅਤੇ ਉਹ ਸਾਡੇ ਚਲੋ ਵਡਭਾਗੇ ਆ ਵੀ ਉਹ ਮਾਲਵੇ ਦੀ ਧਰਤੀ ਤੋਂ ਗਿਆ ਹੋਇਆ, ਪਰ ਉਹ ਉਸ ਨੀਲੇ ਘੋੜੇ ਦੀ ਵੰਸ਼ 'ਚੋਂ ਨਹੀਂ ਗਾ ਜੀ, ਉਹ ਉਸ ਨੀਲੇ ਘੋੜੇ ਦੀ ਵੰਸ਼ 'ਚੋਂ ਨਹੀਂ ਗਾ। ਹਾਂ, ਉਹਨੂੰ ਉਹਦੀ ਕੁਆਲਿਟੀ ਦੇਖ ਕੇ ਜਾਂ ਉਸਦੀ ਕਿਤੇ ਤਪੱਸਿਆ ਹੈ ਨਾ, ਉਹਦੀ ਤਪੱਸਿਆ ਨੇ ਉਹਨੂੰ ਫਲ ਲਾਇਆ ਕਿ ਦਸਵੇਂ ਪਾਤਸ਼ਾਹ ਦੀ ਉਹ ਗੱਦੀ 'ਤੇ ਇਸ ਵਕਤ ਘੋੜਾ ਚੱਲਦਾ ਜੀ। ਅਤੇ ਪਰ ਜਿਹੜਾ ਘੋੜਾ ਸੀਗਾ ਨੀਲਾ ਘੋੜਾ, ਦਲ ਸ਼ਿੰਗਾਰ ਘੋੜਾ ਦਸਵੇਂ ਪਾਤਸ਼ਾਹ ਜੀਆਂ ਦਾ, ਉਹ ਵੀ ਆਪਣੇ ਮਾਲਵੇ 'ਚੋਂ ਕੋਟ ਕਪੂਰੇ ਦੇ ਚੌਧਰੀ ਕਪੂਰੇ ਨੇ ਮਹਾਰਾਜ ਨੂੰ ਭੇਟ ਕੀਤਾ ਸੀ, ਅਤੇ ਉਹਦਾ ਵੀ ਆਪਾਂ ਨੂੰ ਸ਼ੌਂਕ ਆ। ਇੱਕ ਨੀਲਾ ਘੋੜਾ ਵੀ ਆ, ਉਹ ਕੱਲ੍ਹ ਨੂੰ ਲੈ ਕੇ ਆਵਾਂਗੇ ਜੀ।
ਅੱਛਾ, ਕੱਲ੍ਹ ਨੂੰ ਚਲੋ ਫੇਰ ਤੁਹਾਨੂੰ ਮਿਲਾਂਗੇ। ਅੱਛਾ, ਮੈਨੂੰ ਇੱਕ ਗੱਲ ਦੱਸਿਓ, ਕਦੋਂ ਤੋਂ ਤੁਹਾਨੂੰ ਇਹ ਸ਼ੌਂਕ ਪੈ ਗਿਆ ਘੋੜੇ? ਚਲੋ ਸਿੰਘਾਂ ਨੂੰ ਤਾਂ ਹਮੇਸ਼ਾ ਘੋੜਿਆਂ ਦੇ ਵਿੱਚ ਹੀ, ਜਦੋਂ ਮੈਂ ਜਿਵੇਂ ਜ਼ਿਕਰ ਕੀਤਾ ਕਿ ਸਿੱਖਾਂ ਕੋਲ, ਪੰਜਾਬੀਆਂ ਕੋਲ, ਸਿੰਘਾਂ ਕੋਲ ਘੋੜੇ ਸ਼ੁਰੂ ਤੋਂ ਰਹੇ, ਪਰ ਸ਼ੌਂਕ ਪ੍ਰਿਤਪਾਲ ਨੂੰ ਕਦੋਂ ਪਿਆ ਇਹਨਾਂ ਘੋੜਿਆਂ ਦਾ, ਕਦੋਂ ਘੋੜੇ ਤੁਸੀਂ ਲੈ ਕੇ ਆਂਦੇ?
ਇਹ ਖੂਨ 'ਚ ਹੀ ਆ ਜੀ, ਸ਼ੁਰੂ ਤੋਂ ਬਚਪਨ ਤੋਂ ਹੀ ਆ। ਮੇਰਾ ਤਾਂ ਇਹ ਮੰਨਣਾ ਵੀ ਜਿਹੜੇ ਬੰਦੇ ਨੂੰ ਸੁਪਨਿਆਂ ਦੇ ਵਿੱਚ ਘੋੜਿਆਂ ਦੀ ਪੌੜ, ਘੋੜਿਆਂ ਦੀਆਂ ਟਾਪਾਂ ਡਿਸਟਰਬ ਨਹੀਂ ਕਰਦੀਆਂ, ਤੇ ਉਹ ਪੰਜਾਬੀ ਨਹੀਂ ਹੋ ਸਕਦਾ। ਅਤੇ ਜੇ ਅਸੀਂ ਪੰਜਾਬੀ ਕਹਾਉਣਾ ਤਾਂ ਫਿਰ ਘੋੜੇ ਤੰਗ ਕਰਨਗੇ ਹੀ। ਅਤੇ ਬਾਕੀ ਘੋੜੇ ਦੀ ਸਵਾਰੀ ਦਾ ਸ਼ੌਂਕ ਖੂਨ 'ਚ ਹੀ ਹੈ ਜੀ, ਇਹ ਸ਼ੁਰੂ ਤੋਂ ਹੀ।
ਕਿੰਨੇ ਕੁ ਫਿਰ ਹੁਣ ਇਹ ਘੋੜੇ ਰੱਖੇ ਆ ਤੁਸੀਂ, ਘੋੜੇ ਘੋੜੀਆਂ ਜਾਨਵਰ ਇਹੋ ਜਿਹੇ ਕਿੰਨੇ ਰੱਖੇ ਆ?
ਗੁਰੂ ਸਾਹਿਬ ਦੀ ਕਿਰਪਾ ਨਾਲ ਆਪਣੇ ਕੋਲ 4-5 ਹੈਗੇ ਆ ਜੀ।
ਅੱਛਾ, ਇੱਕ ਪਿੱਛੇ ਜੇ ਚੜ੍ਹਾਈ ਵੀ ਕਰ ਗਿਆ ਤੁਹਾਡਾ ਘੋੜਾ?
ਹਾਂਜੀ, ਉਹ ਨਵਾਂ ਲਿਆਂਦਾ ਸੀਗਾ ਅਤੇ ਉਹਦੇ ਸਵਾਸ ਇੰਨੇ ਕੁ ਆਪਣੀ ਸੇਵਾ ਉਹਨੇ ਕੀ ਲਿਖੀ ਸੀਗੀ।
ਅੱਛਾ, ਫਿਰ ਬਰੀਡਿੰਗ ਵੀ ਕਰਦੇ ਹੋ, ਇਹ ਵੀ ਬਰੀਡਿੰਗ ਕਰਦਾ ਇਹ ਘੋੜਾ?
ਹਾਂਜੀ, ਇਹ ਬਰੀਡਿੰਗ ਕਰਦਾ ਜੀ।
ਬਰੀਡਿੰਗ ਦੀ ਵੀ ਫਿਰ ਫੀਸ ਕਿਵੇਂ, ਕਿਸ ਹਿਸਾਬ ਦੇ ਨਾਲ?
ਫੀਸ ਮੌਕੇ 'ਤੇ ਕੋਈ ਗੱਲ ਨਹੀਂ ਜੀ।
ਅੱਛਾ ਜੀ।
ਹਾਂਜੀ।
ਤਾਂ ਕਿੱਥੇ ਕਿੱਥੇ ਇਸ ਕਰਾਮਾਤੀ ਘੋੜੇ ਦੇ ਵਕੀਲ ਦੇ ਬੱਚੇ ਕਿੱਥੇ ਕਿੱਥੇ ਗਏ ਨੇ? ਲੋਕ ਆਉਂਦੇ ਨੇ ਦੂਰੋਂ ਦੂਰੋਂ ਕਿ ਇਹ ਉਹ Blood Line ਜਿਹੜੀ ਮਹਾਰਾਜਾ ਰਣਜੀਤ ਸਿੰਘ ਵਾਲੀ ਹੈ?
ਇਹ ਪਹਿਲਾਂ ਦਲ ਦੇ ਵਿੱਚ ਚੱਲਦਾ ਸੀਗਾ ਜੀ, ਇਸ ਕਰਕੇ ਜ਼ਿਆਦਾ ਬਰੀਡਿੰਗ ਨਹੀਂ ਹੋਈ ਅਤੇ ਇਹਦੀ Blood Line ਬਚਾਉਣ ਕਰਕੇ ਇਹਨੂੰ ਦਲ ਦੇ ਵਿੱਚੋਂ ਨਖੇੜ ਕੇ ਅਤੇ ਘਰੇ ਲੈ ਕੇ ਆਂਦਾ ਸੇਵਾ ਵਾਸਤੇ ਵੀ ਇੱਕ ਇਹਦੇ ਬੱਚੇ ਲਏ ਜਾਣ, ਅਤੇ ਹੁਣ ਇਹਦੇ ਚਾਰ ਕੁ ਬੱਚੇ ਆਏ ਆ ਜੀ ਅਤੇ ਬਹੁਤ ਚੰਗੇ ਬੱਚੇ ਆਏ ਆ ਜੀ। ਪਹਿਲਾਂ ਪਹਿਲਾਂ ਰਿਜ਼ਲਟ ਨਹੀਂ ਮਤਲਬ ਹੈਗਾ ਸੀਗਾ, ਕੋਈ ਕੋਈ ਛੱਡਿਆ ਹੀ ਨਹੀਂ ਸੀਗਾ ਜੀ ਇਹ ਘੋੜਾ।
ਅੱਛਾ, ਪੰਜਾਬ ਦੇ ਘੋੜਾ ਪਾਲਕਾਂ ਨੂੰ ਕੀ ਉਹ ਹੈਗੀ ਆ ਤੁਹਾਨੂੰ ਅਪੀਲ ਕੋਈ ਕਿ ਇਸ Blood Line ਨੂੰ ਉਹ ਵੀ ਬਚਾਉਣ, ਕਿਉਂਕਿ ਇਹ ਉਹ ਮਹਾਰਾਜਾ ਰਣਜੀਤ ਸਿੰਘ ਦੇ ਖਾਲਸਾ ਰਾਜ ਦੀ ਨਿਸ਼ਾਨੀ ਕਹਿ ਸਕਦੇ ਆ ਇਹਨੂੰ?
ਨਹੀਂ, ਮੇਰਾ ਇਹ ਪੰਜਾਬ ਦੇ ਬਰੀਡਰਾਂ ਨੂੰ ਅਪੀਲ ਆ ਜੀ ਵੀ ਕਿਸੇ ਨੂੰ ਮਤਲਬ ਇਹ ਨਹੀਂ ਗਾ ਵੀ ਵਕੀਲ ਨੂੰ ਬਚਾਓ ਜਾਂ ਮਤਲਬ ਇਹਦੀ Blood Line ਨੂੰ ਬਚਾਓ, ਪੰਜਾਬ ਨਸਲ ਦਾ ਕੋਈ ਵੀ ਘੋੜਾ ਉਹਨੂੰ ਬਚਾਓ, ਕਿਉਂਕਿ ਸਾਡੇ ਟਰੈਂਡ ਚੱਲ ਪਿਆ ਇੱਕ ਇੱਕ ਮਾਰਵਾੜੀ ਨੂੰ ਉਹ ਕਰਨ ਦਾ ਹੈ ਨਾ, ਅਤੇ ਪਰ ਪੰਜਾਬ ਦੇ ਘੋੜਿਆਂ ਨੂੰ ਪਿੱਛੇ ਕੀਤਾ ਜਾ ਰਿਹਾ ਕਿਤੇ ਨਾ ਕਿਤੇ ਸਰਕਾਰਾਂ ਦੀ ਸਾਜ਼ਿਸ਼ ਦੇ ਨਾਲ, ਕਿਉਂਕਿ ਉਹ ਘੋੜੇ ਆ ਜਿਹੜੇ ਪੰਜਾਬ ਦੇ ਘੋੜੇ ਆ ਉਹ ਸਾਰੇ ਅਣਖੀ ਆ, ਅਤੇ ਸਾਡੇ ਘੋੜਿਆਂ ਦੇ ਵਿੱਚੋਂ ਅਣਖ ਦੂਰ ਕਰਨ ਦੇ ਲਈ ਇੱਕ ਮਾਰਵਾੜੀ ਬਰੀਡ ਨੂੰ ਅੱਗੇ ਲੈ ਕੇ ਆਇਆ ਜਾ ਰਿਹਾ ਵਾ। ਅਤੇ ਜਿੰਨੇ ਵੀ ਪੰਜਾਬ ਦੇ ਜੰਮਪਲ ਘੋੜੇ ਆ ਜਾਂ ਪੰਜਾਬ 'ਚ ਵੱਡੇ ਹੁੰਦੇ ਘੋੜੇ, ਪੰਜਾਬ ਦੇ ਘੋੜੇ ਨਾਲ ਦੀ ਦਲੇਰੀ, ਪੰਜਾਬ ਦੇ ਘੋੜੇ ਨਾਲ ਦੀ ਮਜ਼ਬੂਤੀ ਤੁਹਾਨੂੰ ਕਿਤੇ ਨਹੀਂ ਮਿਲੂਗੀ। ਠੀਕ ਹੈ ਜੀ। ਹੁਣ ਬਰੀਕੀਆਂ 'ਚ ਪੈ ਗਏ ਸਾਰੇ, ਬਰੀਕੀਆਂ ਨੂੰ ਛੱਡ ਕੇ ਪੰਜਾਬ ਦੇ ਘੋੜਿਆਂ ਦੀ ਮਜ਼ਬੂਤੀ ਨੂੰ ਵੇਖ ਕੇ ਅਤੇ ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਸਾਰੇ ਪੰਜਾਬ ਦੇ ਘੋੜਿਆਂ ਨੂੰ ਬਚਾਉਣਾ ਚਾਹੀਦਾ।
ਕਿਹੜੀਆਂ ਕਿਹੜੀਆਂ Blood ਲਾਈਨਾਂ ਪੰਜਾਬ ਦੀਆਂ ਜਿਹੜੀਆਂ ਹੈਗੀਆਂ ਪੰਜਾਬ ਦੇ ਘੋੜੇ ਦੇ?
ਮੱਜੂ ਕੇ Blood Line ਚੱਲ ਰਹੀ ਹੈ ਜੀ ਇੱਕ ਆਪਣੇ।
ਉਹ ਵੀ ਮੱਜੂ ਕੇ ਤੁਸੀਂ ਜ਼ਿਕਰ ਕੀਤਾ, ਉਹ ਵੀ ਕਹਿੰਦੇ ਲਗਭਗ ਖਤਮ ਹੋਣ ਦੇ ਕਿਨਾਰੇ ਆ, ਬਹੁਤ ਘੱਟ ਉਹ ਉਸ ਦੇ ਨਸਲ ਦੇ ਘੋੜੇ ਜਿਹੜੇ ਆ ਅੱਗੇ ਬਚ ਰਹੇ ਨੇ।
ਇਹ ਸਰਕਾਰਾਂ ਦੀਆਂ ਸਾਜ਼ਿਸ਼ਾਂ ਕਹਿ ਲਓ, ਇਹ ਕੋਈ ਮੰਨੇ ਨਾ ਮੰਨੇ, ਪਰ ਇੱਕ ਸਰਕਾਰੀ ਸਾਜ਼ਿਸ਼ ਤਹਿਤ ਹੀ ਘੋੜੇ ਖਤਮ ਕੀਤੇ ਜਾਂਦੇ ਹੁੰਦੇ ਆ। ਠੀਕ ਹੈ ਜੀ, ਕਿਉਂਕਿ ਘੋੜਾ ਦੇਖ ਕੇ, ਹੁਣ ਘੋੜਾ ਗਰਮ ਸੁਭਾਅ ਦਾ ਦੇਖ ਕੇ ਤੇ ਪੰਜਾਬੀ ਦਾ ਖੂਨ ਵੀ ਉਬਾਲਾ ਖਾਊਗਾ, ਸਿੱਖ ਦਾ ਤਾਂ ਖਾਣਾ ਹੀ ਖਾਣਾ ਵਾ, ਅਤੇ ਜੋ ਉਹ ਕਿਤੇ ਨਾ ਕਿਤੇ ਉਹਨੂੰ ਆਪਦੇ ਹੱਕਾਂ 'ਚ ਉਹ ਹੋਣਗੇ, ਉਹ ਜੰਗ ਲਈ ਪ੍ਰੇਰਿਤ ਹੋਊਗਾ ਬੰਦਾ। ਇਸ ਕਰਕੇ ਉਹ ਘੋੜੇ ਬਹੁਤ ਤਰੀਕੇ ਦੇ ਨਾਲ ਖਤਮ ਕੀਤੇ ਜਾ ਰਹੇ ਆ। ਮੱਝੂ ਕੇ Blood Line ਹੋ ਗਿਆ ਇੱਕ, ਆਪਣੇ ਅੰਮ੍ਰਿਤਸਰ ਦੀ ਲਾਈਨ ਚੱਲਦੀ ਸੀਗੀ ਜੀ, ਜਿਸ ਤਰ੍ਹਾਂ ਮੱਝੂ ਕੇ Blood Line ਆ, ਅੰਮ੍ਰਿਤਸਰੀ ਲਾਈਨ ਚੱਲਦੀ ਸੀ, ਅੰਮ੍ਰਿਤਸਰੀ ਨਸਲ ਚੱਲਦੀ ਸੀਗੀ, ਸਾਵਾ ਬਰੀਡ ਜਾਂ ਸਾਵਾ Blood Line ਚੱਲਦੀ ਸੀਗੀ। ਉਹ ਘੋੜਿਆਂ ਨੂੰ ਬਚਾਉਣਾ ਚਾਹੀਦਾ, ਜਿਹੜੇ ਟਾਵੇਂ ਟਾਵੇਂ ਬੱਚੇ ਰਹਿ ਗਏ, ਇੱਕ ਦੋ ਗਿਣਤੀ ਦੇ ਘੋੜੇ ਜਿਹੜੇ ਆ ਜੀ, ਸਾਰਿਆਂ ਨੂੰ ਬਚਾਉਣਾ ਚਾਹੀਦਾ ਜੀ।
ਬਿਲਕੁਲ। ਆਹ ਘੋੜਾ ਇੱਕ ਵਾਰ ਤੁਹਾਨੂੰ ਦਿਖਾਉਂਦੇ ਆ ਕਿ ਜਿਸ ਤਰੀਕੇ ਨਾਲ ਇਹਨਾਂ ਨੇ ਕਿਹਾ ਕਿ ਜਿੱਦਾਂ ਦਾ ਉਹਦਾ ਗਿੱਟਾ ਉੱਤੋਂ ਤੱਕ ਤਾਂ ਧੁਰ ਤੱਕ, ਜਿਵੇਂ ਘੋੜੇ ਦੀ ਮਜ਼ਬੂਤੀ ਦੇਖ ਸਕਦੇ ਹੋ ਕਿ ਇਹ ਪੰਜਾਬ ਦੀ Blood Line ਆ, ਇਹ ਪੰਜਾਬ ਦੇ ਘੋੜੇ ਨੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦਾ ਖੂਨ ਆ ਇਹਨਾਂ ਘੋੜਿਆਂ ਦੇ ਵਿੱਚ। ਤਾਂ ਅਪੀਲ ਇਹੀ ਆ ਕਿ ਇਹਨਾਂ ਨੂੰ ਬਚਾਇਆ ਜਾਵੇ। ਪੰਜਾਬ ਨਸਲ ਦਾ ਕੋਈ ਵੀ ਘੋੜਾ ਹੋਵੇ, ਇਹ ਨਹੀਂ ਕੋਈ ਵੀ ਹੋਵੇ, ਤਾਂ ਇਹ ਦਲ ਪੰਥ ਚੋਂ ਆਇਆ ਘੋੜਾ ਜਿਹਦਾ ਕਹਿੰਦੇ ਖੂਨ ਬਹੁਤ ਗਰਮ ਆ ਤੇ ਮਜ਼ਬੂਤੀ ਤੁਸੀਂ ਘੋੜੇ ਦੀ ਜਿਹੜੀ ਆ ਉਹ ਦੇਖ ਸਕਦੇ ਹੋ ਕਿ ਘੋੜੇ ਜਿਹੜੇ ਨੇ ਇਹ ਜਿਵੇਂ ਪ੍ਰਿਤਪਾਲ ਹੁਣਾਂ ਨੇ ਕਿਹਾ ਕਿ ਇਹਨਾਂ ਨੂੰ ਖਤਮ ਕੀਤਾ ਜਾ ਰਿਹਾ ਹੈ, ਤੇ ਇਹ ਕਾਠੀ ਵੀ ਦੇਖ ਸਕਦੇ ਹੋ, ਇਹ ਸਾਰੀ ਖਾਲਸਾ ਰਾਜ ਦੀ ਨਿਸ਼ਾਨੀ ਤੁਸੀਂ ਦੇਖ ਸਕਦੇ ਹੋ ਕਿ ਖਾਲਸਾ ਰਾਜ ਦੀ ਨਿਸ਼ਾਨੀ ਹੈ। ਜਿਵੇਂ ਲਾਹੌਰ ਤੋਂ ਇਹ ਘੋੜੇ ਦਾ ਸ਼ਿੰਗਾਰ, ਇਹ ਕਾਠੀ ਤੇ ਇਹ ਉਸੇ ਹੀ ਰਾਜ ਦਾ ਜਿਹੜਾ ਵਾ ਇਹ Blood Line ਜਿਹੜੀ ਅੱਗੇ ਚੱਲੀ ਆ ਰਹੀ ਆ। ਪ੍ਰਿਤਪਾਲ ਜੀ, ਜਾਂਦੇ ਜਾਂਦੇ ਕੁਛ ਸੁਣਾ ਦਿਓ ਸੰਗਤਾਂ ਨੂੰ, ਜਿਹੜਾ ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਅਣਖ ਜੋਸ਼ ਖਤਮ ਹੁੰਦਾ ਜਾ ਰਿਹਾ, ਉਹ ਭਰ ਜਾਵੇ ਇੱਕ ਵਾਰੀ।
ਬਿਲਕੁਲ ਜੀ। ਜੇ ਜੀਵੈ ਪਤ ਲੱਥੀ ਜੈ ਸਮਝਾਉਂਦੀ ਹੈ ਬਾਣੀ, ਸਭ ਹਰਾਮ ਜੇਤਾ ਕਿਛ ਖਾਏ ਫਰਮਾਉਂਦੀ ਹੈ ਬਾਣੀ। ਬੇੜਾ ਭਵਜਲ ਪਾਰ ਬਿਨਾ ਸ਼ਸਤਰ ਦੇ ਤਰਨਾ ਨਹੀਂ, ਰਾਜ ਖਾਲਸਾ ਕਾਇਮ ਕਰੇ ਬਿਨ ਸਿੰਘੋ ਸਰਨਾ ਨਹੀਂ, ਰਾਜ ਖਾਲਸਾ ਕਾਇਮ ਕਰੇ ਬਿਨ ਸਿੰਘੋ ਸਰਨਾ ਨਹੀਂ। ਦੇਸ਼ ਦਾ ਅੰਨਦਾਤਾ ਅੱਜ ਤਰਸਦਾ ਪਿਆ ਏ ਰੋਟੀ ਨੂੰ, ਨੋਚ ਲਿਆ ਬੇਈਮਾਨਾਂ ਉਸ ਦੀ ਬੋਟੀ ਬੋਟੀ ਨੂੰ। ਨਸ਼ਿਆਂ ਦੇ ਵਿੱਚ ਡੁੱਬ ਕੇ ਨੌਜਵਾਨੋ ਮਰਨਾ ਨਹੀਂ, ਰਾਜ ਖਾਲਸਾ ਕਾਇਮ ਕਰੇ ਬਿਨ ਸਿੰਘੋ ਸਰਨਾ ਨਹੀਂ। ਰੋਜ਼ ਰੋਲਦੇ ਚੁੰਨੀਆਂ ਜੋ ਨੇ ਵਿੱਚ ਬਾਜ਼ਾਰਾਂ ਦੇ, ਭੈ ਨਹੀਂ ਰੱਬ ਦਾ ਖਾਂਦੇ ਪਾਲਤੂ ਨੇ ਸਰਕਾਰਾਂ ਦੇ। ਉਹ ਰੋਜ਼ ਰੋਲਦੇ ਚੁੰਨੀਆਂ ਜੋ ਨੇ ਵਿੱਚ ਬਾਜ਼ਾਰਾਂ ਦੇ, ਭੈ ਨਹੀਂ ਰੱਬ ਦਾ ਖਾਂਦੇ ਪਾਲਤੂ ਨੇ ਸਰਕਾਰਾਂ ਦੇ। ਗੱਲ ਨਹੀਂ ਬਣਦੀ ਜਿੰਨਾ ਚਿਰ ਸਿਰ ਬੰਨ੍ਹਦੇ ਪਰਨ, ਰਾਜ ਖਾਲਸਾ ਕਾਇਮ ਕਰੇ ਬਿਨ ਸਿੰਘੋ ਸਰਨਾ ਨਹੀਂ। ਬਾਣੀ ਤੇ ਗੁਰੂਆਂ ਤੇ ਕਿੰਤੂ ਕਰਦੇ ਨੇ ਜਿਹੜੇ, ਪ੍ਰਿਤਪਾਲ ਸਿੰਘ ਰੋਜ਼ ਛੇੜਦੇ ਰਹਿੰਦੇ ਨੇ ਛੇੜੇ। ਬਰਗਾੜੀ ਵਾਲਿਆ ਪਾਣੀ ਬੂਬਣਿਆਂ ਦਾ ਭਰਨਾ ਨਹੀਂ, ਰਾਜ ਖਾਲਸਾ ਕਾਇਮ ਕਰੇ ਬਿਨ ਸਿੰਘੋ ਸਰਨਾ ਨਹੀਂ, ਰਾਜ ਖਾਲਸਾ ਕਾਇਮ ਕਰੇ ਬਿਨ ਸਿੰਘੋ ਸਰਨਾ ਨਹੀਂ।
ਤਾਂ ਤੁਹਾਨੂੰ ਲਗਾਤਾਰ ਅਸੀਂ ਜਿੰਨੇ ਦਿਨ ਵੀ ਇੱਥੇ ਹੈਗੇ ਆ, ਉਹ ਸਾਰਾ ਦਿਨ ਤੁਹਾਨੂੰ, ਸਾਰੇ ਓਨੇ ਦਿਨ ਤੁਹਾਨੂੰ ਪੰਜਾਬ ਦੇ ਤੇ ਪੰਜਾਬ ਤੋਂ ਬਾਹਰ ਜਿਹੜੇ ਘੋੜਾ ਪਾਲਕ ਆਏ ਨੇ ਜਾਂ ਤਰ੍ਹਾਂ ਤਰ੍ਹਾਂ ਦੇ ਵੱਖ-ਵੱਖ ਨਸਲਾਂ ਦੇ ਘੋੜੇ ਲੈ ਕੇ ਆਏ ਨੇ, ਉਹਨਾਂ ਨੂੰ ਦਿਖਾਉਂਦੇ ਰਵਾਂਗੇ। ਤਾਂ ਤੁਸੀਂ ਜੁੜੇ ਰਹੋ My Punjabitv ਦੇ ਨਾਲ। ਕੈਮਰਾਮੈਨ ਅਮਨ ਦੇ ਨਾਲ ਮੈਂ ਅੰਤਰਪ੍ਰੀਤ ਸਿੰਘ ਖਹਿਰਾ, ਸ਼੍ਰੀ ਮੁਕਤਸਰ ਸਾਹਿਬ।